ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅੱਜ ਸਵੇਰੇ ਸਵੇਰੇ, ਮਤਲਬ ਹੁਣ ਤੇ 2 ਕੁ ਘੰਟੇ ਪਹਿਲਾਂ ਦੀ ਗੱਲ ਕਰਾਂ ਜੀ ਮੈਂ, ਮਾਹੌਲ ਦੇਖਣੇ ਵਾਲਾ ਤਾਂ ਸਾਰਾ ਹੀ। ਇੱਧਰ ਨੂੰ ਉਹ ਪਿੰਡ ਪਿੱਛੇ ਸਾਡੇ ਭੈਣੀ ਵਸਦਾ, ਉਹ ਬੈਕ ਸਾਈਡ ਤੇ ਭੈਣੀ ਪਿੰਡ ਦਿਖਦਾ ਨਹੀਂ ਸੀ, ਇੰਨੀ ਧੁੰਦ ਪੈ ਗਈ ਸੀ। ਇੱਕ ਵਾਰ ਐਂ ਲੱਗਦਾ ਸੀ ਵੀ ਓਹੋ ਸਰਦੀਆਂ ਆ ਗਈਆਂ, ਪਰ ਦੁਬਾਰੇ ਹੁਣ ਜਿਉਂ ਜਿਉਂ ਦਿਨ ਚੜ੍ਹੀ ਜਾਂਦਾ ਤਾਂ ਉਹੀ ਫਿਰ ਗਰਮੈਸ਼ ਜੀ ਹੈ ਜਿਹੜੀ ਦੁਬਾਰੇ ਫਿਰ ਹੋ ਰਹੀ ਹੈ ਪੂਰੀ ਦੀ ਪੂਰੀ। ਅੱਜ ਦਾ ਜਿਹੜਾ ਪਲਾਨ ਹੈਗਾ ਜੀ, ਉਹ ਪਲਾਨ ਹੈਗਾ ਮੈਂ ਜਾ ਕੇ ਆਉਣਾ ਜੀ ਅੱਜ ਇੱਟ ਦੇਖਣ ਦੇ ਵਾਸਤੇ। ਫਾਦਰ ਸਾਹਿਬ ਕਹਿੰਦੇ ਵੀ ਇੱਟ ਮੈਂ ਲਿਆ, ਅਤੇ ਮੈਂ ਦੋ ਕੁ ਬੰਦਿਆਂ ਨੂੰ ਪੁੱਛਿਆ ਵੀ ਸੀਗਾ ਇੱਥੇ, ਮੈਂ ਕਿਹਾ ਚੱਲ ਫਿਰ ਵੀ ਆਪ ਜਾ ਕੇ ਜਿਹੜੀ ਚੀਜ਼ ਲਿਆ ਹੋ ਜਾਵੇ ਉਹਦੇ ਨਾਲ ਤੇ ਵਧੀਆ ਗੱਲ ਕਿਆ ਹੋ ਸਕਦੀ, ਮਾੜਾ ਮੋਟਾ ਖਣਕਾ ਖੜਕੂ ਕੇ ਦੇਖ ਹੋ ਜਾਂਦੀ ਹੈ। ਅਤੇ ਸਵੇਰੇ ਦੁੱਧ ਪਾਉਣ ਆਇਆ ਸੀਗਾ ਮਿਹਰ ਸਿੰਘ। ਮਿਹਰ ਸਿੰਘ ਨੂੰ ਕਿਹਾ ਤਾਂ ਮੈਂ ਕਿਹਾ ਕਿਤੇ ਜਾ ਕੇ ਆਉਣਾ, ਕਹਿੰਦਾ ਹਾਂ ਜੀ ਕੋਈ ਗੱਲ ਨਹੀਂ, ਉੱਧਰ ਨੂੰ ਜੇ ਟਾਈਮ ਹੋਇਆ ਚੱਲੂਗੇ। ਹੁਣ ਮੈਨੂੰ ਤਕਰੀਬਨ 15 ਮਿੰਟ ਹੋ ਗਏ ਉਹਨੂੰ, ਮੈਂ ਦੋ ਖਮਨੀ ਤਿੰਨ ਵਾਰ ਫੋਨ ਕਰ ਲਿਆ ਉਹਨੂੰ ਮੈਂ, ਪਰ ਉਹਨੇ ਫੋਨ ਨਹੀਂ ਚੱਕਿਆ ਹੈਗਾ। ਪਤਾ ਨਹੀਂ ਜਾਂ ਤਾਂ ਬੰਦਾ ਜਵਾਬ ਹੀ ਦੇ ਦੇਵੇ ਜਾਂ ਫਿਰ ਕੋਈ ਕੰਮਕਾਰ 'ਚ ਉਲਝਿਆ ਵਾ ਹੋਣਾ, ਫਿਰ ਉਹ ਦੇਖਦੇ ਆ। ਅਤੇ ਫਿਰ ਅੱਜ ਦਾ ਜਿਹੜਾ ਪਲਾਨ ਹੈਗਾ ਉਹ ਇੱਟ ਦੇਖਣ ਦਾ ਹੈਗਾ। ਥੱਲੇ ਹੁਣ ਡੰਗਰਾਂ ਨੂੰ ਪਾਣੀ ਪੂਣੀ ਜਿਹਾ ਪਿਲਾ ਕੇ ਇੱਕ ਵਾਰ ਫਿਰ ਦੇਖਦੇ ਹਾਂ। ਅਤੇ ਵਿੱਕੀ ਰਾਹੀਂ ਤਕਰੀਬਨ ਤਕਰੀਬਨ ਮੇਰੇ ਖਿਆਲ 'ਚ ਮੁੜਨੇ ਵਾਲੇ ਹੋਣੇ ਆ ਉੱਥੇ ਤੇ। ਅੱਜ ਦਾਊਂ ਸਾਹਿਬ ਨੂੰ ਐਤਵਾਰ ਕਰਕੇ ਮੱਥਾ ਟੇਕਣ ਗਏ ਹੋਏ ਹੈਗੇ ਆ। ਚਲੋ ਵਾਹਿਗੁਰੂ ਦੀ ਦਇਆ ਦੇ ਨਾਲ ਸ਼ੁਕਰਾਨਾ ਕਰਨ ਜਾਂਦੇ ਆ ਅਤੇ ਆਪਣੀਆਂ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਜਾਂਦੇ ਆ ਉੱਥੇ। ਅਤੇ ਹੁਣ ਜਾ ਕੇ ਆਉਂਦਾ ਮੈਂ ਇੱਥੇ ਕੁੰਡੇ ਕੰਡੇ 'ਚ ਲਾ ਕੇ ਪਾਣੀ ਪਿਲਾ ਕੇ ਮਿਹਰ ਸਿੰਘ ਦੇ ਕੋਲ, ਫਿਰ ਦੇਖਦੇ ਹਾਂ ਕਿਆ ਕਹਿੰਦਾ ਉਹ। ਲਓ ਜੀ, ਮਿਹਰ ਸਿੰਘ ਤਾਂ ਲੱਗਿਆ ਹੋਇਆ ਕੋਈ ਕੰਮ ਕਰਨ, ਇਹ ਤਾਂ ਮੈਨੂੰ ਗੜਬੜ ਲੱਗਦੀ ਕੁਛ। ਕਿਆ ਹਾਲ ਹੈ ਮਿਹਰ?
ਆਓ ਜੀ ਬਾਈ, ਬਸ ਵਧੀਆ ਜੀ। ਹੋਰ
ਮੈਂ ਤੈਨੂੰ ਫੋਨ ਕਰੀ ਜਾਂਦਾ, ਤੂੰ ਫੋਨ ਨਹੀਂ ਚੱਕਦਾ ਹੈਗਾ।
ਹੁਣ ਮੈਂ ਕੰਮ ਨਿਬੜਿਆ ਡੰਗਰਾਂ ਦਾ ਮਾੜਾ ਯਾਰ।
ਇਹ ਕੀ ਚੱਕਰ ਹੈ ਯਾਰ, ਇਹਦੀ ਅੱਖ ਵੀ ਮੈਨੂੰ ਖਰਾਬ ਜਿਹੀ ਲੱਗਦੀ ਹੈ ਕਿਆ?
ਉਹ ਦੁੱਧ ਨੂੰ ਚੁਗਾਉਣਾ ਪੈਂਦਾ ਯਾਰ, ਅੰਨੀ ਹੈ ਜੰਮਣ ਨੂੰ ਇਹ।
ਅੱਛਾ,
ਹੂੰ।
ਓਹੋ, ਉਹ ਹਾਂ ਤੂੰ ਪਿੱਛੇ ਜੇ ਗੱਲ ਕਰਦਾ ਤਾਂ ਕਹਿੰਦਾ ਵੀ ਮੈਨੂੰ ਲੱਗਦਾ ਵੀ ਦਿਖਦਾ ਨਹੀਂ। ਸੱਚੀ ਗੱਲ, ਇਹ ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਹੋ ਜਾਣਾ ਮਹੀਨੇ ਦੀ। ਖੜ ਜਾ।
ਯਾਰ ਸੌਰੀ ਤੇ ਜ਼ਖਮ ਜਾ ਵੀ ਹੈ ਤੇਰੇ ਨਾਲ ਮੂੰਹ ਪਰ ਹੋਇਆ ਵਾ ਇਹਦੇ।
ਜ਼ਖਮ ਤਾਂ ਮੈਂ ਦਿਖਦਾ ਨਹੀਂ, ਕੰਧਾਂ ਨਾਲ ਵੱਜਦੀ ਵਿਚਾਰੀ।
ਦੇਖ ਓਹੋ, ਸੇਵਾ ਵਾਲੀ ਉਹ ਗੱਲ ਆ ਹੁਣ ਤਾਂ ਤੇਰੀ ਹੈ ਨਾ।
ਚੱਲ ਬਸ। ਹੂੰ।
ਅੱਛਾ, ਹੁਣ ਇਹਦੇ ਵਿੱਚ ਫਿਰ ਦੁੱਧ ਭਰੀ ਨੂੰ ਇਹਦੇ ਵਿੱਚ ਪਿਲਾਉਣਾ ਪੈਂਦਾ ਹੈ। ਓਹੋ ਅੱਛਾ, ਜਾਣੀ ਐਂ ਦੇਖ ਜਿੱਕਣਾ ਆਹ ਭੱਜਿਆ ਮੂੰਹ, ਉਹ ਭੱਜਿਆ ਮੂੰਹ ਹਨਾ।
ਹਾਂ, ਬਸ ਐ ਮਾਰੀ ਜਾਣੇ ਨੇ। ਜੇ ਬਾਹਰ ਕੱਢਦੇ ਆ ਫਿਰ ਕੌਣ ਖਰਾਬ ਕਰਦੇ ਆ।
ਓਹੋ ਵਿਚਾਰੀ ਨੂੰ ਹਾਂ। ਅੱਛਾ ਕੌਣ?
ਹੂੰ। ਕੌਣ ਦੀ ਇਹ ਕੱਢਦੀ ਜੀਭ ਬਾਹਰ।
ਅੱਛਾ, ਔਰ
ਇਹਦੀ ਜੀਭ ਠੂੰਗਾ ਮਾਰਦੇ ਆ।
ਓਹੋ, ਇਹ ਤਾਂ ਫਿਰ ਤੈਨੂੰ ਬਹੁਤ ਖੇਚਲ ਹੈ ਯਾਰ।
ਹਾਂ ਯਾਰ, 25 ਦਿਨ ਹੋ ਗਏ, ਪਲ ਜਾਣੇ ਨੇ।
ਚਲ ਪਲ ਤਾਂ ਭਲਾ ਜਾਣਾ ਜਦ ਹੁਣ ਉਹਦੇ ਕਿੱਕਣਾ ਮਾਰਦੀ ਮੂੰਹ ਵਾਲੇ ਦੇਣੇ ਨਾ, ਉਹ ਫਿਰ ਤਾਂ ਹੀ ਹੈ ਬਸ ਦਿਖਦਾ ਹੈ ਨਹੀਂ ਆਪਣੇ ਆਪ 'ਚ ਵਿਚਾਰੀ।
ਬਸ ਆਹ ਕੰਮ ਕਰਦੀ, ਦਿਖਦਾ ਨਹੀਂ ਹੈਗਾ।
ਪਰ ਇਹਦੀ ਫਿਰ ਮੇਰੀ ਗੱਲ ਸੁਣ, ਕੋਈ ਸਾਰੀ ਸ਼ੁਕਲੀ ਜੀ ਕੋਈ ਬਣ ਸਕਦੀ ਹੈ ਗੱਲ ਜੇ ਹਨਾ, ਕੋਈ ਪੁਆਇੰਟ ਜਿਹਾ ਬਣਾ ਲਾ ਕੁਛ, ਜਦ ਕੱਪੜੇ ਦੀ ਬਣਾ ਲਾ, ਜੇ ਆਪਾਂ ਬਾਹਰ ਖੁੱਲੀ ਵੀ ਛੱਡਦੇ ਮੰਨ ਲਾ ਇੱਥੇ।
ਚੁੱਕਣੀ ਲਿਆਉਂਗਾ ਰੁੱਖ ਦੇ। ਇਹ ਚਾਹੀਦੀ ਮੋਟੀ ਰੱਸੀ, ਫਿਰ ਤੇ ਨਾ ਮੂੰਹ ਮਾਰ ਲੈਂਦੇ ਨਾ ਮੂਹਰੇ, ਸਾਹ ਵੀ ਲੈਣਾ।
ਹਾਂ, ਥੋੜੇ ਮੋਟੇ ਜਿਹੇ ਆਰਿਆ ਵੱਜ ਆ ਫੇਰ ਮਾਰਦੀ ਆ। ਓਹੋ, ਬਾਹਰ ਕੌਣ ਤੰਗ ਕਰਦੇ ਹੈ, ਉਹ ਜੀਭ ਵੀ ਬਾਹਰ ਕੱਢਦੀ ਹੈ।
ਕੌਣ ਜੀਭ ਦੀ ਜੀਭ ਫੜ ਲੈਂਦੇ ਕੌਣ ਇਹਦੀ, ਬਾਹਰ ਕੱਢਦੀ ਆ ਉਧਰ, ਅੱਖ 'ਚ ਮਾਰਦੇ ਡੂੰਘਾ ਆ ਜਾਂਦੇ ਹੁਣ।
ਹਾਂ ਹਾਂ, ਉਧਰ ਉਹ ਅੱਖ ਵੀ ਨਹੀਂ ਚਮਕਦੀ ਹੈਗੀ ਇਹ।
ਇਹੀ ਤਾਂ ਪੰਗਾ, ਝਾਂਕਦੀ ਨਹੀਂ ਹੈਗੀ, ਪਤਾ ਨਹੀਂ ਲੱਗਦਾ ਵੀ ਮੇਰੇ ਮੂਹਰੇ ਕਿਆ ਹੁੰਦਾ।
ਦੇਖ ਲੈ ਕਿਹੇ ਜੀ ਕਿਸਮਤ ਇਹਦੀ ਹੈ।
ਕੱਟੀ ਦੇ ਲੱਗਣੀ ਚਾਹੀਦੀ।
ਤੁਹਾਡੇ ਹੱਥੀਂ ਸੇਵਾ ਲਿਖੀ ਵੀ ਉਹ ਦੇਖ ਥੱਲੇ ਨੂੰ ਉੱਪਰ ਤੇ ਪਾ ਕੇ ਥੱਲੇ ਨੂੰ ਮੂੰਹ ਕਰਦੀ ਹੈ ਨਾ ਇਹ। ਫਿਰ ਜੀ ਕੋਈ ਊਂ ਮਾੜੀ ਮੋਟੀ ਕੋਈ ਬੀਟਾਡੀਨ ਵਗੈਰਾ ਤਾਂ ਲਾਉਂਦਾ ਹੀ ਹੋਣਾ ਇਹਨੂੰ ਮਾੜੀ ਮੋਟੀ ਹੈ ਨਾ?
ਦਵਾਈ ਤਾਂ ਲਾਉਂਦੇ ਆ, ਦਵਾਈ ਦੋ ਟਾਈਮ ਪਾਈ ਦੀ ਆ ਇਹ ਮਾੜੀ ਅੱਖਾਂ ਪਰ।
ਅੱਛਾ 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 ਅੱਛਾ, ਅੱਖ 'ਚ ਵੀ ਪਾਉਂਦਾ ਦਵਾਈ ਹੈ ਨਾ?
ਹਾਂ,
ਤੇ ਜਿਹੜੇ ਮੂੰਹ ਪਰ ਵੀ ਕੋਈ ਬੀਟਾਡੀਨ ਜੀ ਵੀ ਲਾ ਦਿਆ ਕਰ ਜੇ ਕੋਈ ਉਹਦਾ ਜ਼ਖਮ ਤੇ ਉੱਪਰ।
ਆ ਹੈਗੀ ਬੀਟਾਡੀਨ ਪਈ ਆ, ਰੋਟੀ ਰੋਟੀ ਝੱਟ ਸਾਫ਼ ਕਰਨੀ ਪੈਂਦਾ ਮੂੰਹ, ਅੱਖਾਂ ਸਾਫ਼ ਕਰਨੀ ਪੈਂਦਾ, ਮੂੰਹ ਸਾਫ਼ ਕਰਨਾ ਪੈਂਦਾ,
ਅੱਛਾ ਅੱਛਾ, ਆਹ ਅੱਛਾ, ਅੱਖਾਂ ਦਾ ਮਤਲਬ ਆਹ ਦੇਖ ਖਾ।
ਜਿਹੜੀ ਗੱਡੀ ਐ ਸਾਫ਼ ਕਰਨੀ ਪੈਂਦੀ।
ਅੱਛਾ, ਗਿੱਡ ਵੀ ਆਉਂਦੀ ਹੈ ਨਾ। ਹਾਂ, ਇਹ ਤਾਂ ਉਹ ਤਾਂ ਤੈਨੂੰ ਹੁਣ ਖੇਚਲ ਆ ਯਾਰ ਇਹ ਤਾਂ ਹਨਾ ਹੁਣ।
ਦੰਦੇ ਵੜਦੀ ਥੱਲੇ ਨੂੰ। ਕੋਈ ਨਹੀਂ
ਚਲ ਜਿਹੜਾ ਸਮਾਂ ਹੈਗਾ ਯਾਰ, ਪਤਾ ਨਹੀਂ ਸੇਵਾ ਕਿਤੇ ਲਿਖੀ ਵੀ ਹੁੰਦੀ ਹੈ ਮੇਰੇ ਤੇ ਹਨਾ। ਚਲੋ ਜੋ ਵੀ ਇੱਕ ਨਾ ਮੈਂ ਮੇਰੇ ਵੀ ਦਿਮਾਗ 'ਚ ਉਹ ਮੈਂ ਸੁਣੀਆਂ ਹੈਗੀਆਂ ਉੱਦਾਂ ਵੀ ਮੱਝਾਂ ਅੰਨੀ ਆ ਮੱਝ, ਮੱਝ ਤਾਂ ਸੁਣੀ ਆ ਵੀ ਬਾਅਦ ਚ ਅੰਨੀ ਹੋਵੇ।
ਸੋਹਣਾ ਨਹੀਂ ਆ ਕਿਸੇ ਦੇ, ਮੈਂ ਤੇਰੇ ਜੰਮ ਨੂੰ ਨਹੀਂ ਹੋਈ ਹੋਵੇ ਕਿਸੇ ਦੀ। ਉਹ ਤਾਂ ਕਈ ਵਾਰ ਬਾਅਦ ਚ ਨਾ ਡੰਗਰ ਜਾਂ ਕਈ ਵਾਰ ਭਿੱਟਦੇ ਜਾਂ ਖੁਰ ਖਰ ਮਾਰਦਾ, ਫੇਰ ਹੋ ਜਾਂਦੀ ਆ, ਅੱਖ ਬੰਦ ਹੋ ਜਾਂਦੀ ਕਿਸੇ ਦੀ।
ਹੂੰ ਹੂੰ ਇਹਦੀ ਮਾਂ ਤਾਂ ਠੀਕ ਠਾਕ ਆ।
ਹਾਂ ਹਾਂ, ਚੌਥੇ ਸੂਏ ਆ ਜੀ, ਮੈਂ ਪੰਜਵੇਂ ਪਹਿਲਾਂ ਸਾਰੇ ਠੀਕ ਆ ਕਟਰੂ।
ਹੂੰ, ਅੱਛਾ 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 ਅੱਛਾ, ਪਹਿਲੇ ਸਾਰੇ ਠੀਕ ਤੇ ਹਨਾ, ਬਸ ਕੋਈ ਕੁਦਰਤੀ ਹੋ ਗਈ ਗੱਲਬਾਤ, ਪਤਾ ਨਹੀਂ ਬਸ ਕਿਆ ਹੋ ਸਕਦਾ ਨਾ।
ਚੁੱਕਣੀ ਲਾਉਣੀ ਪੈਣੀ ਯਾਰ,
ਸ਼ੁਕਲੀ ਲਾਉਣੀ ਪੈਣੀ ਇਹਦੇ ਕੋਈ ਮੋਟੀ ਉਹਦੇ ਵਾਲੀ।
ਆਪਣੇ ਆਪ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੀ ਇਹ।
ਆਪਣੇ ਆਪ 'ਚ ਤਾਂ ਰਸਤਾ ਭਾਲਦੀ ਹੈ ਕਿਧਰੇ ਪਾਸੇ ਤੇ ਹਨਾ, ਆਦੇ ਜੇ ਚਾਰੇ ਪਾਸੇ ਤੇ ਬੰਦ ਦਿਖਦਾ ਫਿਰ ਰੁਕ ਜਾਂਦੀ ਉੱਥੇ।
ਤੇ ਰਾਤ ਨੂੰ ਕੱਢਦੇ ਹੁੰਦੇ ਬਾਹਰ ਇਹਨੂੰ, ਰਾਤ ਨੂੰ ਫਿਰ ਜਾਮ ਨਹੀਂ ਤੰਗ ਕਰਦਾ ਕੋਈ, ਰਾਤ ਨੂੰ ਬਾਹਰ ਕੱਢ ਦਿੰਦੇ ਆ।
ਹਾਂ, ਇਹ ਵੀ ਗੱਲ ਯਾਰ, ਸੱਚੀ ਗੱਲ ਅੱਖ ਉੱਖ ਜਮਾਂ ਹੀ ਨੀ ਚਮਕਦੀ ਹੈਗੀ ਇਹ ਤਾਂ। ਊਂ ਤਕੜੀ ਹੈ ਤੇਰੇ ਨਾਲ। ਕਿਆ ਕਿੰਨੇ ਚਿਰ ਦੀ ਹੋ ਗਈ, ਕਿੰਨੇ ਮਹੀਨੇ ਦੀ ਹੋ ਗਈ ਇਹ?
ਇਹ 25 ਕੁ ਦਿਨ ਦੀ ਹੈ ਇਹ।
25 ਦਿਨ ਦੀ ਹੋ ਗਈ ਹੈ ਨਾ, 25 ਦਿਨ ਦੱਸਦਾ ਹੀ ਹੈ ਤੂੰ ਨਾ। ਊਂ ਸੌਰੀ ਨਿੱਗਰ ਆ, ਦੁੱਧ ਪਾਣੀ ਦੀ ਸੇਵਾ ਤਾਂ ਤੇਰੀ ਪੂਰੀ ਆ।
ਜੇ ਘੁੰਮਦੀ ਫਿਰ ਤਾਂ ਡਬਲ ਹੋ ਜਾਣਾ ਤਾਂ ਹੁਣ ਨੂੰ, ਇੱਕ ਤੁਰਨਾ ਨਹੀਂ ਮਿਲਦਾ ਜਿਵੇਂ ਇਹਨੂੰ।
ਹੂੰ, ਇਹ ਵੀ ਗੱਲ ਹੈਗੀ ਆ। ਮੈਂ ਕਿਹਾ ਫੋਨ ਨਹੀਂ ਚੱਕਦਾ, ਮੈਂ ਕਿਹਾ ਚੱਲ ਘਰੇ ਜਾ ਕੇ ਆਉਂਦਾ, ਪਰ ਤੂੰ ਤਾਂ
ਆਹ ਤਾਂ ਮੈਂ ਰੱਖਿਆ ਹੋਇਆ ਪਰ ਕੰਮ ਕੁਮ ਨਿਬੇੜੇ, ਬਸ ਚੱਲਦੇ ਆ, ਕੋਈ ਗੱਲ ਨਹੀਂ।
ਉੱਥੇ ਯਾਰ ਇੱਟ ਦੇਖ ਕੇ ਆਉਣੀ ਸੀ ਮੈਂ, ਇੱਥੇ ਪੋਲਟਰੀ ਫਾਰਮ ਦੇ ਵਿੱਚ ਥੋੜ੍ਹਾ ਜਿਹਾ ਕੰਮ ਸ਼ੁਰੂ ਕਰਨਾ ਹੁਣ। ਮੈਂ ਕਿਹਾ ਇੱਟੇ ਦੇਖ ਆਉਂਦੀ ਚੱਲ ਕੇ, ਜੇ ਹੈਗਾ ਟਾਈਮ ਤੇਰੇ ਕੋਲ ਚੱਲ ਤਾਂ।
ਅੱਛਾ, ਇੱਕ ਤਾਂ ਉੱਥੇ ਆਉਂਦੀ ਯਾਰ ਜਿਹੜਾ ਸੈਲਰੀ ਬਣਦਾ ਦਰਸ਼ਨ ਵਾਲਾ।
ਉਹ ਤੇਰੇ ਖੇਤਾਂ ਕੋਲ। ਹਾਂ,
ਉੱਥੇ ਤੀਜੇ ਨੂੰ ਟਰਾਲੀ ਆਉਂਦੀ ਰਹਿੰਦੀ ਆ।
ਅੱਛਾ, ਉਹਨਾਂ ਦਾ ਨੰਬਰ ਤਾਂ ਫਿਰ ਦਰਸ਼ਨ ਕੋ ਹੋਊਗਾ, ਪਹਿਲਾਂ ਉੱਥੇ ਹੀ ਦੇਖ ਲੈਂਦੇ ਜੇ ਉੱਥੇ ਹੀ ਲੋਟ ਆ ਉਹਨਾਂ ਨਾਲੇ ਇਕੱਠੀ ਇੱਟ ਕਰੀ ਵੀ ਹੋਣੀ ਹੈ, ਭਾਅ ਸਿਰ ਕਰੀ ਵੀ ਹੋਊਗੀ, ਪੁੱਛ ਲੈਂਦੇ ਆ, ਚੱਲ ਉੱਥੇ ਮਾਰਿਆਂ ਦੇ ਕਿਹੜਾ ਹੈਂ ਗੋਇਲ ਕੋਈ ਹੈ।
ਹੂੰ ਹੂੰ ਗੋਇਲ ਗੋਇਲ ਦੀ ਆਉਂਦੀ ਕੋਈ, ਗੋਇਲ ਗੋਇਲ।
ਚੱਲ ਉੱਥੇ ਗੇੜਾ ਮਾਰੇ ਆਉਂਦੇ, ਦੇਖ ਆਉਂਦੇ ਚੱਲ ਕੇ ਉੱਥੇ, ਨਾਲੇ ਤੇਰੇ ਧਾਨਾਂ ਵੱਲ ਨਿਗਾਹ ਮਾਰੇ ਆਉਂਦੇ ਚੱਲ ਕੇ, ਕਿੱਦਾਂ ਉੱਥੇ ਤੇਰੇ ਧਾਨ।
ਚੱਲ ਆਹੋ, ਚਲੋ ਫਿਰ ਤਾਂ ਦੇਖਦੀ ਰਹਿੰਦੇ ਰੋਜ਼।
ਉਹ ਚੱਲ ਤੂੰ ਤਾਂ ਦੇਖਦਾ, ਮੈਂ ਆਤੜ ਦੇਖ ਲੂੰ, ਮੈਂ ਥੋੜ੍ਹਾ ਜਾਂਦਾ ਉੱਧਰ ਨੂੰ।
ਇਹ ਤੂੰ ਬਹੁਤ ਘੱਟ ਜਾਂਦਾ ਤਾਂ ਹੈਗਾ।
ਹਾਂ, ਮੈਂ ਨਹੀਂ ਜਾਂਦਾ ਹੈਗਾ।
ਤੇਰਾ ਲੈਣ ਦਾ ਮਿਲਿਆ ਹੋਇਆ ਤੈਨੂੰ ਘੁੰਮਣੇ ਵਾਲਾ।
ਇਹ ਗੱਲ ਹੈਗੀ ਆ, ਬਾਪੂ ਨੇ ਸੰਭਾਲਿਆ ਵਾ ਸਾਰਾ ਕੰਮ। ਜਦ ਕੋਈ ਗੜਬੜ ਹੁੰਦੀ ਸਾਨੂੰ ਦੱਸ ਦਿੰਦਾ, ਅਸੀਂ ਚੱਕ ਦਿੰਦੇ ਫੱਟੇ ਜਿਹਦੇ।
ਇਹ ਤਾਂ ਹੈਗਾ।
ਚੱਲ ਠੀਕ ਆ ਫਿਰ, ਤੂੰ ਹੁਣ ਤਾਂ ਕੋਈ ਰੋਟੀ ਪਾਣੀ ਤਾਂ ਨਹੀਂ ਛਕਣਾ ਕੁਛ ਵੀ?
ਨਾ ਨਾ, ਵਿਹਲਾ ਹੁਣ।
ਬਸ ਚੱਲ ਚੱਲੀਏ ਫਿਰ, ਆ ਜਾ। ਲਓ ਜੀ, ਮੇਰ ਸਿੰਘ ਦੇ ਖੇਤਾਂ ਦੇ ਵਿੱਚ ਪਹੁੰਚ ਗਏ। ਬੂਟੇ ਵੀ ਵਧੀਆ ਖੜੇ ਆ ਮੇਰ ਸਿੰਘ ਦੇ ਇੱਧਰ। ਹੈ ਮੇਰ ਸਿੰਘ, ਕਿਹੜੀ ਵੈਰਾਈਟੀ ਆ ਬੂਟਿਆਂ ਦੀ ਤੇਰੀ ਇਹ?
ਇਹ 9 10 ਵਿੱਚ ਥੋੜੇ।
ਕਿਹੜਾ G 9 10 ਜੀ ਵਾਲਿਆਂ ਵਿੱਚ ਹੈ ਨਾ ਇਹ?
ਜੀ ਇਹ ਉਹਨਾਂ ਦੇ ਯਾਰ।
ਕਿਹੜੇ?
ਜੀ ਵਾਲਿਆਂ ਦਾ ਤਾਂ ਮੈਂ ਕਹਿੰਦਾ ਇਹਨਾਂ ਦਾ ਨਹੀਂ ਹੈਗਾ, ਲੁਧਿਆਣੇ ਵਾਲਿਆਂ ਦਾ।
ਪਤਾ ਨਹੀਂ ਹੁਣ ਮੈਨੂੰ ਤਾਂ ਨਹੀਂ ਪਤਾ, ਤੈਨੂੰ ਤਾਂ।
ਇਹ ਤਾਂ ਬਿਲਕੁਲ ਦਿਲ ਤੇ।
ਅੱਛਾ, ਬਿਮਕੋ ਵਾਲੇ ਆ। ਹੋਰ ਨੰਬਰ ਕਿਆ ਹਾਲ ਆ, ਕਿਵੇਂ ਚੱਲੀ ਜਾਂਦਾ ਕੰਮ ਤੇਰਾ? ਦਰਸ਼ਨ ਸਿੰਘ ਲੰਬੜਦਾਰ ਵੀ ਰਲ ਗਿਆ ਜੀ ਸਾਡੇ ਨਾਲ, ਪੁੱਛਦਾ ਫਿਰਦਾ ਵੀ ਕੀ ਕਰਦੇ ਫਿਰਦੇ ਆ ਇੱਧਰ। ਹਾਂ ਤਾਂ ਤੇਰੇ ਬਈ ਨੇੜੇ ਹੀ ਆਏ ਵੇ ਤੇਰੇ ਨਾਲ ਕਿਹਾ ਨਾ।
ਹਾਂ ਤਾਂ ਹਾਂ, ਪਰ ਟਾਈਮ ਸਿਰ ਲੱਗੇ ਤੇ।
ਜਿਹੜਾ ਤਾਂ 110 ਲਾਇਆ ਤਾਂ ਬੀਜ, ਉਹ ਕਿੱਥੇ ਆ?
ਉਹ ਹੇਠਾਂ ਹੈ ਪਰ।
ਹੈਂ ਆ ਯਾਰ, ਉਹਦਾ ਦੇਖਣਾ ਮੇਰੇ ਮਨ ਦੇ ਵਿੱਚ ਕਾਫੀ ਟਾਈਮ ਤੋਂ, ਮੈਂ ਕਿਹਾ ਚੱਲ ਦੇਖ ਕੇ ਆਵਾਂ ਜਾ ਕੇ ਉਹਦੇ ਕੋਲ, ਮੇਹਰ ਸਿੰਘ ਕੋਲ ਕਿਵੇਂ ਖੜੇ ਆ।
ਹੇਠਾਂ। ਵਧੀਆ ਵੀ ਯਾਰ।
ਵਧੀਆ ਹੈ?
ਪਹਿਲੀ ਵਾਰ ਲਾਇਆ ਮੈਂ ਤਾਂ।
ਅੱਛਾ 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 ਅੱਛਾ। ਬੂਟੇ ਤੇਰੇ ਕਿੰਨੇ ਚਿਰ ਦੇ ਹੋ ਗਏ ਇਹ? 2 ਸਾਲ, 1.5 ਸਾਲ ਦੇ ਹੋ ਗਏ ਹੋਣੇ।
ਇਹਨਾਂ ਨੂੰ 2 ਸਾਲ ਲੱਗਿਆ ਹੋਇਆ, 1.75 ਸਾਲ ਲਾ ਲਾ।
ਆਹੋ, 1.75 ਸਾਲ ਹੋ ਗਏ ਹੋਈ। ਮਤਲਬ ਜਨਵਰੀ ਫਰਵਰੀ ਚ 2 ਸਾਲ ਦੇ ਹੋਣੇ ਪੂਰੇ।
ਹੂੰ
ਆਹ ਠੀਕ ਆ, ਖੇਤ ਦੀ ਵਾਹ ਵਾਹ ਮਾੜੀ ਮਾੜੀ ਹੋਈ ਜਾਵੇ। ਬੂਟੇ ਨਾ ਜਦੋਂ ਨਾ ਤੇਰੇ ਨਾਲ ਕਿਹਾ ਇੱਕ ਚੀਜ਼ ਦੇਖਣ ਵਾਲੀ ਆ, ਜਦੋਂ ਆਪਾਂ ਨੇੜੇ ਵਹਾਈ ਕਰਦੇ ਨਾ ਫਿਰ ਥੋੜੇ ਘੱਟ ਤੁਰਦੇ ਆ।
ਹੂੰ
ਜਿਹੜਾ ਗੰਨੇ ਵਿੱਚ ਲਾਏ ਹੋਏ ਹੁੰਦੇ ਬੂਟੇ ਤੁਰਦੇ ਨਹੀਂ ਹੈਗੇ ਐਨ ਪੂਰੇ।
ਆ ਜੜ ਵੱਢ ਹੋ ਜਾਂਦੀ ਆ।
ਹਾਂ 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 ਹਾਂ।
ਇਹ ਨਹੀਂ ਮੈਂ ਉੱਪਰ ਉੱਪਰ ਹੀ ਕਰਿਆ ਹੋਇਆ ਕੰਮ ਇੰਨਾ ਬਹੁਤ ਦੇਖਣ ਨੂੰ ਲੱਗਦਾ।
ਅੱਛਾ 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 ਅੱਛਾ। ਹੂੰ ਹੂੰ, ਹੂੰ, ਹੂੰ। ਲੈ ਜੀ, ਆਹ 110 ਲੱਗੀ ਖੜੀ ਜਿਹੜੀ ਆ ਸਾਹਮਣੇ। ਅੱਛਾ, ਇਹ 110।
ਉਹ ਤਾਂ ਲੰਘ ਜਾਣਾ।
ਲੈ ਜੀ, ਆਹ ਠੀਕ ਹੈ ਯਾਰ, ਖੜੇ ਤਾਂ ਤੇਰੇ ਯਾਰ 110 ਆ ਸਾਈਡ ਤੇ ਝੜੇ ਝੜੇ ਜੇ ਕਰਤੇ ਤੈਨੂੰ ਕੋ ਮੇਰਾ।
ਇਹ ਵੀ ਨਹੀਂ, ਉਰੇ ਮੋਰ ਆਉਂਦੇ ਆ।
ਓਹੋ, ਮੋਰ ਹੈ ਇਹ।
ਹਾਂ,
ਮਹਾ ਪਤਾ ਨਹੀਂ ਕਿਆ ਚੱਕਰ ਹੈ। ਤਾਂ ਬੜਾ ਦੇਖਣ ਨੂੰ ਇੱਕ ਵਾਰ ਤਾਂ ਐਂ ਲੱਗਦਾ, ਬਾਕੀ ਤਾਂ ਤੇਰੇ ਐਨ ਉੱਪਰ ਤੇ ਉਹ ਖੜੇ ਆ।
ਭਰੋਸੇ ਦੇ ਹੈ। ਹਾਂ,
ਇੱਕ ਚੀਜ਼ ਦੇਖਣ ਵਾਲੀ, ਜਿਹੜੇ ਕਹਿੰਦੇ ਹੁੰਦੇ ਨੇ ਵੀ ਜਿਹਦਾ ਪੱਤਾ ਲਾਸਟ ਟਾਈਮ ਤੱਕ ਹਰਾ ਰਹੇ ਉੱਪਰ ਵਾਲਾ, ਉਹ ਝਾੜ ਜ਼ਿਆਦਾ ਹੀ ਦਿੰਦਾ ਹੁੰਦਾ।
22 23 ਜੂਨ ਤੇ ਲੱਗੇ ਹੋਏ। ਹਾਂ, ਜਿਹੜਾ ਹੈੱਡ ਪਤਾ ਹੈ ਉਹਦੇ ਹਲਕੇ ਦਾ।
ਹਾਂ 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 ਹਾਂ।
ਝੰਡਾ ਪੱਤਾ ਕਹਿੰਦੇ ਉਹਨੂੰ। ਇਹ ਪਹਿਲਾਂ ਵੀ ਚੱਲਿਆ ਤਾਂ ਇਹ ਲੱਗੇ ਵੇ, ਇਹ 22 23 ਜੂਨ ਤੇ ਲੱਗੇ ਵੇ ਆ।
ਹੂੰ।
ਨਹੀਂ, ਪਹਿਲਾਂ ਨਹੀਂ ਲਾਇਆ ਕਦੇ।
ਪਿਛਲੇ ਸਾਲ ਪਹਿਲਾਂ ਵੀ ਦੇਖਿਆ ਸੀ।
ਹੂੰ ਹੂੰ
ਅੱਛਾ, ਉਹ ਤੇਰੇ ਨਵੇਂ ਬੂਟੇ ਹੋਣ ਵਾਲੇ ਲਾਏ ਵੇ ਇੱਧਰਲੇ ਪਾਸੇ ਨਾ।
ਇਹ ਵੀ ਐਂ ਕਾਮਯਾਬ ਇਹ।
ਅੱਛਾ, ਜਿਹੜਾ ਤੂੰ ਹੁਣ ਕਹਿੰਦਾ ਵੀ ਉੱਥੇ ਤੇ ਬੰਨ ਵਿੱਚ ਤੇ ਰਸਤਾ ਤੁਹਾਡੇ ਉੱਤਰ ਨੂੰ ਹੈ ਖੇਤਾਂ ਨੂੰ ਕੋਈ ਕਿਧਰੇ ਨੂੰ, ਜੇ ਆਪਾਂ ਬੰਦ ਹੀ ਕਰਾਈ ਐ ਮੁਰੰਮਤ ਚੱਜ ਹਲਕਾ ਸਫਾਈ ਤਾਂ ਹੋ ਗਈ ਹੋਈ ਨਾ।
ਉਹ ਜਿੱਥੇ ਮਰਜ਼ੀ ਤੂੰ ਕਰ ਲੈ ਫਿਰ, ਉਹ ਤਾਂ ਆਪਣਾ ਆਪ ਬਣਾਉਣਾ ਪੈਣਾ, ਜਿੱਥੇ ਮਰਜ਼ੀ ਤੈਰ ਲਾ।
ਹੈਂ, ਹਾਂ, ਪੱਕਾ ਰਸਤਾ ਬਣਾਉਣਾ ਪੈਣਾ ਫਿਰ। ਹੁਣ ਤਾਂ ਤੁਹਾਡੇ ਪੱਕਾ ਆਹੀ ਬਣ ਜਾਣਾ ਜਿਹੜਾ ਇੱਧਰ ਨੂੰ ਆ ਰਿਹਾ।
ਸਫਾਈ ਪਹਿਲਾਂ ਤਾਂ ਕਰ
ਆਹੀ ਬਣ ਜਾਣਾ।
ਇਹੀ ਬਣਾ ਦੇਣਾ।
ਹਾਂ,
ਇਹ ਨਾਲੇ ਛੋਟਾ ਯਾਰ, ਇਹ ਕਿੰਨਾ ਕੁ, ਅੱਧਾ ਕਿਲੋਮੀਟਰ ਆ ਜਿੰਨਾ।
ਹੂੰ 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 ਇਹ ਵੀ ਠੀਕ ਹੈ ਤੇਰੀ ਗੱਲ। ਚੱਲ ਅੱਛਾ ਦਰਸ਼ਨ, ਮੈਨੂੰ ਉਹਦਾ ਦੱਸ ਯਾਰ, ਇੱਟ ਦਾ ਤਾਂ ਦੱਸ।
ਇਹ
ਇੱਟ ਦਾ ਕਹਿੰਦਾ ਤੂੰ ਇੱਟ ਉੱਟ ਮੰਗਵਾਉਂਦਾ ਕੋਈ ਗੋਇਲ ਵਾਲਿਆਂ ਦੀ ਕੋਈ?
ਆਹੋ, ਇੱਟ ਪਹਿਲਾਂ 62
ਅੱਬਲ ਚਾਹੀਦੀ, ਅੱਬਲ ਮੈਂ 4000 ਇੱਟ ਮੰਗਾਉਣੀ ਹੈ।
ਪਹਿਲਾਂ ਆਉਂਦੀ ਤੀ 62 6500 ਨੂੰ ਬਸੀ ਤੇ।
ਅੱਛਾ ਅੱਛਾ
ਅਸੀਂ ਉੱਥੇ ਕਰਿਆ ਉਹਦਾ। ਹੁਣ ਸਾਡੇ ਕੋਲ ਆਉਂਦੀ ਹੈ 6000 6200 ਨੂੰ ਇੱਥੇ।
ਅੱਛਾ, 6200 ਨੂੰ।
ਹਾਂ, ਵੀ ਜੇ ਤਾਂ ਕਰਾਉਣੀ ਹੈ ਤਾਂ ਦੱਸ ਦੇ।
ਹਾਂ, ਕੋਈ ਗੱਲ ਨਹੀਂ, ਮੈਂ ਮਾੜੀ ਜਿਹੀ ਨਿਗਾਹ ਮਾਰਨੀ, ਪਈਆਂ ਹੋਣਗੀਆਂ ਇੱਟਾਂ ਉੱਥੇ।
ਹਾਂ ਹਾਂ, ਪਈ ਹੋਊਗੀ।
ਮੈਂ ਸੋਚਦਾ ਤਾਂ ਮੈਂ ਕਿਹਾ ਇੱਕ ਅੱਧੇ ਉਹਦੇ ਚੱਲ
ਠੀਕ ਨੀ।
ਇਹ ਤਾਂ ਵੀ ਪਈ ਅੰਦਰ, ਬਲੀ ਪਈ ਆ ਤੇ ਡੂਮ ਵੀ ਪਈ ਆ।
ਮੈਂ ਇਹਨੂੰ ਅੱਜ ਕਰ ਹੈਂ,
ਡੂਮ ਵੀ ਪਈ ਹੈ, ਦੋਏ ਪਈਆਂ।
ਦੋਨੇ ਪਈਆਂ ਹੈਂ।
ਡੂਮ ਦਾ ਥੋੜ੍ਹਾ ਘੱਟ ਆ ਰੇਟ।
ਹੂੰ ਹੂੰ ਉਹ ਫਰਕ ਪੈ ਜਾਂਦਾ।
ਜੇ ਥੱਲੇ ਤਾਂ ਬਣੀ ਹੋਵੇ ਤਾਂ ਠੀਕ ਆ।
ਹਾਂ,
ਨਹੀਂ, ਮੈਂ ਟੈਂਕ ਬਣਾਉਣਾ ਧਰਤੀ ਦੇ ਵਿੱਚ ਯਾਰ, ਪਾਣੀ ਵਾਸਤੇ ਉੱਥੇ ਮੁਰਗੀਆਂ ਨੂੰ।
ਬਸ ਫਿਰ ਤਾਂ ਤੈਨੂੰ ਤਾਂ ਫਿਰ ਵਧੀਆ ਚਾਹੀਦਾ।
ਅੱਛਾ, ਜਮ੍ਹਾਂ ਕਰ ਜਾਂਦਾ ਪਾਣੀ।
ਵਧੀਆ ਵਧੀਆ, ਹਾਂ, ਪਾਣੀ ਜਮ੍ਹਾਂ ਕਰ ਲਿਆ ਕਰਨਾ ਆਪਣਾ ਧਰਤੀ ਦੇ ਵਿੱਚ।
ਹਾਂ
ਦੇਖੋ ਪਤਾ ਕੀ ਗੱਲ ਹੈ, ਗਰਮੀਆਂ ਦੇ ਵਿੱਚ ਧਰਤੀ ਜਿਹਨੇ ਠੰਡਾ ਰਹਿਣਾ, ਸਰਦੀਆਂ ਦੇ ਵਿੱਚ ਠੰਡੇ ਦੀ ਜਗ੍ਹਾ ਧਰਤੀ ਦੇ ਵਿੱਚ ਉਹਨੇ ਨਿੱਘਾ ਹੋ ਜਾਣਾ।
ਹਾਂ।
ਜਿਹੋ ਜਿਹਾ ਪਾਤਾ ਨੀ ਉਹੋ ਜਿਹਾ ਰਹਿਣਾ ਬਸ।
ਬਸ ਸਮਝ ਲੈ, ਇਹ ਵੀ ਗੱਲ ਹੈਗੀ। ਹਾਂ ਚਲੋ, ਆ ਤੇਰੇ ਧਾਨ ਭਾਈ ਵਧੀਆ ਖੜੇ ਆ। ਇਹ ਮਿਹਰ ਸਿੰਘ ਦੀ ਪਿੰਡ ਵਾਲੀ ਮੋਟਰ ਦੇ ਉੱਪਰ ਆ ਗਏ। ਇੱਥੇ ਵੀ ਆ ਵੀ ਮੈਨੂੰ ਲੱਗਦਾ 110 ਆ ਮੇਰਾ, ਹਨਾ? ਖੜ ਜਾ, ਤੁਹਾਨੂੰ ਦਿਖਾਉਂਦੇ ਜੀ ਆਪਾਂ।
110।
ਇਹ ਵੀ 110 ਆ, ਸੇਮ ਸੇਮ ਕੰਡੀਸ਼ਨ ਵਿੱਚ ਹੀ ਹੈ ਤੇਰੇ। ਮੈਨੂੰ ਇਹ ਥੋੜੇ ਜ਼ਿਆਦਾ ਪੱਕੇ ਵੀ ਲੱਗਦੇ ਆ।
ਇਹ ਉਹਦੇ ਨਾਲ 5-6 ਦਿਨ ਕੀਤੇ ਆ।
ਉਹ ਪਰਲੇ, ਉਹ ਫਿਰ ਉਹ ਕਿਹੜੀ ਹੈ?
26।
26।
ਇਹ ਤਾਂ ਪਨੀਰ ਵਾਲੇ ਲੇਟ ਲਾਈ ਸੀ।
ਅੱਛਾ ਅੱਛਾ, 26 ਨਹੀਂ, ਪਨੀਰੀ ਵਾਲਾ ਕਿ ਪਨੀਰੀ ਵਾਲਾ ਹੀ ਲੇਟ ਦਾ ਕਿ ਸਾਰਾ ਖੇਤ ਦੇ ਲੇਟ ਲਾਇਆ?
ਉਹ ਵੀ ਸਾਰਾ ਇਕੱਠੀ ਲਾ ਦਿੱਤਾ ਤਾ।
ਅੱਛਾ ਅੱਛਾ ਅੱਛਾ, 26 ਇਹ ਹੈ ਨਾ।
ਇਹ ਤਾਂ ਲੱਗੀ ਵੀ ਆ 10 ਜੁਲਾਈ ਦੀ।
ਜਿਹੜੀ ਸਾਡੇ 26 ਲੱਗੀ ਵੀ ਉਹ ਤਾਂ ਖਾਸੀ ਪੱਕੀ ਹੋਈ ਹੈ, ਪਰ ਅਸੀਂ ਐਡਵਾਂਸ ਲਾਤੀ ਸੀ ਉਹ।
ਇਹ 10 ਜੁਲਾਈ ਨੂੰ ਲੱਗੀ ਹੋਈ ਆ।
ਇਹ ਵੀ ਠੀਕ ਆ ਗੱਲ। ਇਹ ਵੀ ਫਸਲ ਤਾਂ ਤਕਰੀਬਨ ਬਾਬੇ ਨਾਨਕ ਦੀ ਦੇਣ ਨਾਲ ਮਿਹਰ ਸਿੰਘ ਫਸਲ ਸਭ ਦੀ ਠੀਕ ਖੜੀ ਹੈ।
ਬਹੁਤ ਵਧੀਆ, ਬਹੁਤ ਵਧੀਆ ਅੱਗੇ ਨਾਲੋਂ ਤਾਂ।
ਹੁਣ ਇਹ ਤੇ ਬਾਅਦ ਵਿੱਚੇ ਪੰਗੇ ਪੈਣੇ ਜਿਹੜੇ ਕੋਈ ਤੇਲੇ ਪੈਣੇ, ਫਲਾਣਾ ਢਿਮਕਾ ਅਮਕਾ, ਲੋਕਾਂ ਨੇ ਧੱਕੇ ਕਾ ਸਫਾ 80 ਵੀ ਪੱਕ ਵੀ ਗਈ ਹੈ ਨਾ।
ਨਹੀਂ ਲੰਘ ਲਈ ਹੁਣ ਜੀਰੀ 80 ਫੁੱਟ ਤਾਂ ਪੱਕ ਗਈ।
ਇਹ ਵੀ ਗੱਲ ਹੈਗੀ ਆ। ਉਹ ਜਿਵੇਂ ਮੇਰੇ ਵਾਲਾ ਨੀਵਾਂ ਖੇਤ ਆ, ਪਾਣੀ ਪੂਣੀ ਜਿਹਾ ਚੱਲੀ ਜਾਂਦਾ ਉਹਦੇ ਵਿੱਚ ਚੋਈ ਚ।
ਉਹ ਮੰਨਿਆ ਕੋਈ ਇੱਕ ਅੱਧਾ ਕਿੱਲਾ ਹੁੰਦਾ ਨੀਵਾਂ ਜ਼ਿਆਦਾ।
ਹਾਂ, ਇਹਦੇ ਪਰ ਲੱਗੇ ਅੰਬ ਉਂਬ ਲੱਗਣੇ, 12 ਮਾਸੀ ਨਹੀਂ ਹੈਗਾ ਇਹ ਕਿ ਦੂਸਰਾ ਹੀ ਆ ਯਾਰ?
ਨਹੀਂ ਨਹੀਂ, ਦੂਆ ਹੀ ਆ।
ਇਹ ਵਿਚਾਰੇ ਦੇ ਉਹ ਵਿੱਚੇ ਹੋ ਕੇ ਅੰਬ ਲੱਗੇ ਨਹੀਂ, ਉਹ ਬਰੂਰ ਜਿਹਾ ਸੁੱਕੇ ਗਿਆ, ਕੋਹਰ ਜਿਹਾ ਨਾ, ਕੋਹਰ ਜਿਹਾ।
ਲੱਗ ਲਏ ਝਾੜ, ਹਵਾ ਨਾਲ ਝਾੜ ਤੇ ਘੱਟ ਲੱਗੇ, ਛੋਟਾ ਹਲੇ।
ਇੱਧਰ ਵੀ ਥੋੜੀ ਸਫਾਈ ਜੀ ਕਰਵਾ ਦੇਣੀ ਸੀ ਭਈਏ ਨੂੰ ਲਾ ਕੇ, ਮਾੜਾ ਮੋਟਾ ਕੁਛ ਹੋਏ ਜਾਂਦਾ।
ਆਹ ਤਾਂ ਬੇਰ ਰੱਖੀ ਇਹਦੀ ਹੁਣ ਸੁੱਕੀ ਆ।
ਅੱਛਾ, ਕਿਆ ਬਾਤ ਆ, ਕਿਆ ਬਾਤ ਆ, ਕੀ ਆ ਬਹੁਤ ਖਲਾਈ ਹੈ।
ਕੀ ਇਹ ਬੇਰ ਇਹਨੇ ਬਹੁਤ ਹੀ ਖਲਾਈ ਆ।
ਚਲ ਠੀਕ ਹੋ ਗਿਆ ਕੰਮ।
ਠੀਕ ਆ ਜੀ, ਹੁਣ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ। ਇਹ ਹੋ ਗਿਆ ਮੇਹਰ ਸਿੰਘ ਦੇ ਖੇਤ ਆ ਗੰਨਾ। ਉਹ ਬੀਜ ਕਿਹੜਾ ਖੜਾਇਆ ਵਾ? ਦੇਖ ਲੈ, ਜਦ ਕੱਲਾ ਮੇੜਾ ਖੜਾ ਹੁੰਦਾ ਨਾ, ਉਹੀ ਉਹ ਮੱਲੀ ਜਾਂਦਾ ਧੱਕੇ ਗਲੇ ਹੈ। ਦੇਖ ਲੈ ਨਾ।
ਇਹ ਐਂ ਦੱਸਦੇ ਹੁੰਦੇ ਸੀ ਭਈਏ ਰਹਿੰਦੇ ਉਰੇ, ਚੂਪਣ ਵਾਸਤੇ ਲਿਆਏ ਤੇ ਜਿਹੜੇ ਚੂਪਣੇ ਹੇਠਾਂ ਦੇ ਗਿਰਦੇ ਕਰਦੇ ਤਿੰਨ ਚਾਰ ਪੌੜੀਆਂ।
ਹਾਂ। ਹਾਂ, ਉਹ ਜੰਮੀਆਂ ਹੋਈਆਂ।
ਬਸ ਉਹ ਆ, ਇਹ 30 ਸਾਲ ਚੱਲਣ ਇਹ।
ਅੱਛਾ,
ਪਹਿਲਾਂ ਇੱਕ ਮਿੰਟ ਤਾਂ ਫਿਰ ਦੋ, ਹੁਣ ਤੇਰਾ ਤਿੰਨ ਬਣ ਗਏ।
ਤਿੰਨ ਬਣ ਗਏ। ਹੁਣ ਕਿਹੜੇ ਕਿਹੜੇ ਬੰਦੇ ਰਹਿੰਦੇ ਉਰੇ ਹੁਣ?
ਪੁਰਾਣੇ ਗੰਗਾ ਲਖਪਤੀ ਰਾਈ।
ਹੈਗੇ ਜਣੀ।
ਹੂੰ।
ਠੀਕ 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 ਠੀਕ, ਓਕੇ। ਮੈਂ ਵੀ ਸੋਚਦਾ ਵੀ ਆਹੀ ਇੱਟ ਦੇਖ ਲੈਂਦੇ ਆ ਫਿਰ। ਜੇਕਰ ਦੁਨੀਆ ਨੂੰ ਖੜਕਾ ਕੇ ਪਤਾ ਲੱਗ ਜਾਂਦਾ ਤਾਂ ਇਹਨਾਂ ਨੂੰ ਖੜਕਾ ਕੇ ਨਹੀਂ ਸਾਲਾ ਪਤਾ ਲੱਗਦਾ ਕੱਚੀ ਕਿ ਪੱਕੀ ਹੈ। ਕਾਫੀ ਚੜ ਗਿਆ ਕੰਮ ਇੱਧਰ ਉੱਧਰ ਉੱਪਰ ਨੂੰ। ਅੱਜ ਮਿਸਤਰੀ ਦੇ ਕੇ ਜਵਾਬ ਬਾਈ ਨੂੰ। ਲਓ ਜੀ, ਹਾਂਜੀ ਕਰਮਜੀਤ ਸਿੰਘ, ਅੱਜ ਗੱਡੀ 'ਚ ਘੁੰਮਿਆ ਤਾਂ ਫਿਰ ਹੈਂ। ਆਹ ਸਾਗ ਬਣਾਉਣਾ ਅੱਜ।
ਹਾਂਜੀ।
ਇਹ ਕਿੱਥੇ ਲਿਆਂਦਾ? ਮੈਨੂੰ ਲੱਗਦਾ ਵੀ ਤਾਜ਼ਾ ਹੀ ਤੋੜਿਆ ਵਾ।
ਤਾਜ਼ਾ ਹੀ ਤੋੜਿਆ ਹੋਇਆ, ਖੇਤਾਂ ਤੋਂ ਤੋੜਿਆ ਹੋਇਆ।
ਖੇਤਾਂ 'ਚ ਤੇ ਤੋੜਿਆ ਹੋਇਆ, ਮੁੱਲ ਦਾ ਸਾਗ ਨਹੀਂ।
ਮੁੱਲ ਦਾ ਸਾਗ ਨਹੀਂ।
ਅੱਛਾ,
ਹਾਲੇ ਵੈਸੇ ਦੱਸਣਾ ਨਹੀਂ ਅਸੀਂ ਤੁਹਾਨੂੰ ਕਿੱਥੇ ਤੇ ਲਿਆਂਦਾ ਏ।
ਕੋਈ ਹੋਰ ਬਲੌਗ ਚੱਲ ਪਿਆ?
ਹਾਂ,
ਅੱਛਾ, ਜਾਣੀ ਆਹ ਦੇਖ ਲਿਆ ਵੀ ਮੈਂ ਆਹ ਡੱਬੂ ਜਿਹਾ ਚਾਹ ਦਾ ਇੱਕ ਭਰ ਲਿਆ ਪੂਰਾ, ਫਿਰ ਉਹਨੂੰ ਐ 'ਚ ਖਾਲੀ, ਫਿਰ ਇਹਦੇ ਵਿੱਚ ਖਾਲੀ।
ਹਾਲੇ ਦੱਸਣਾ ਨਹੀਂ ਹੈਗਾ ਕਿੱਥੇ ਤੇ ਲੈ ਕੇ ਆਏ। ਤੁਸੀਂ ਪੀਤਾ ਨਹੀਂ?
ਮੈਂ ਕਦ ਪੀ ਲਿਆ? ਮੈਂ ਨਹੀਂ ਪੀਤੀ। ਹੁਣ ਤੂੰ ਐਂ ਕਹ ਵੀ ਜੇ ਪੀਣੀ ਹੈ ਪੀ ਲੈ। ਹਾਂ ਹਾਂ ਮੇਰੇ ਪੁੱਤ, ਇਹ ਆ ਇੰਨਾ ਸਮਾਨ ਚੱਲ ਜਾਂਦਾ ਆ ਵੀ ਲਿਆਉਂਦੀ ਵੀ ਆ ਰਾਤ ਪਤਾ।
ਪੀ ਲੋ। ਦੁਖਦੀ ਹੈ ਇਹ।
ਇਹ ਕਿੰਨੇ ਦੀ ਆਈ ਸੀ ਭਲਾ?
ਇਹ ਆਈ ਆ 500 ਦੀ।
ਅੱਛਾ, ਹਾਂ ਪੰਗ, ਉਹ ਪੰਗ ਆ ਕੇ ਤੇਰੀ ਜੀਜੀ ਉਹ ਵੀ। ਇਹ ਲੈ, ਇਹ ਕਹਿੰਦੀ ਮੈਂ ਦਿਖਾਉਂਦੀ ਐ। ਹਾਂ ਬਈ ਕਰਨ, ਤੇਰਾ ਕੰਮ ਨਿਬੜਿਆ ਨਹੀਂ ਹਲੇ?
ਵੈਸੇ ਮੈਂ ਇਹ ਕੰਮ ਕਰਿਓ, ਮੈਂ ਗਲਤ ਦੱਸਿਆ ਰੇਟ। 800 ਦੀ ਹੈ ਇਹ।
ਹਾਈ ਤੇ ਉਹ ਲੈ,
800 ਦੀ,
600 ਦੀ ਪਹਿਲਾਂ ਲਿਆਂਦੀ ਤੀ, ਬੱਸ ਕਰਕੇ ਫਿਰ 800 ਦੀ ਲਿਆਂਦੀ ਉਹ।
800 ਦੀ ਆ।
ਪਤਾ ਹੀ ਨਹੀਂ ਹੁਣ ਤੁਹਾਨੂੰ ਪਤਾ, ਮੈਨੂੰ ਨਹੀਂ ਪਤਾ।
ਅੱਜ ਚੀਜ਼ ਨਹੀਂ ਚੀਜ਼ ਹੈ ਲੈਣੀ।
ਬਲੌਗ ਤਾਂ ਇਹਦੇ ਪਰ ਬਣਿਆ ਵਾ ਹੋਣਾ, ਸੱਚ ਝੂਠ ਤਾਂ ਤੁਹਾਡਾ ਨਿਕਲ ਜਾਣਾ ਤੇ ਫਿਰ।
ਹਾਂ, ਇਹ ਤਾਂ
ਵਿੱਕੀ ਸਿੰਘ ਦਵਾ ਕੇ ਲਿਆ ਦੂਈ ਵਾਰ।
ਫਿਰ 2 ਰੁਪਏ 200 ਰੁਪਏ ਨੇ ਹੋਰ ਪਾਤਾ ਵਿੱਚ।
250 ਪਾਉਂਦਾ ਤਾ ਉਹ।
ਅੱਛਾ
200 ਦੀ
ਕਰੇਕ ਨਿਕਲਦੀ ਹੋਊਗੀ, ਪਹਿਲਾਂ ਗਿਰੀ ਜਾਂਦੀ ਸੀ।
ਅੱਛਾ।
ਖਰਾਬ ਨਿਕਲ ਗਈ ਉਹ। ਬਾਕੀ ਚਾਹ ਪਈ ਹੈ, ਜੇ ਤੁਸੀਂ ਪੀਣੀ ਹੈ ਤਾਂ ਦੱਸੋ।
ਮੈਂ ਮੋਹ ਨਹੀਂ ਪੀਣੀ ਹੈਗੀ, ਆਪਣੀ ਪੀਓ ਚਾਹ। ਸਤਨਾਮ ਵਾਹਿਗੁਰੂ। ਚਲੋ ਜੀ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਤੁਹਾਨੂੰ।
ਅਸੀਂ ਕਦ ਦੱਸੀਏ ਸਾਗ ਕਿੱਥੇ ਤੇ ਲਿਆਂਦਾ? ਲੈ ਮੰਮੀ ਬੇ।